ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੋਏ ਸਰਗਰਮ। ਕਾਂਗਰਸ ਹਾਈ ਕਮਾਨ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਹੋਈ ਹਰੀ ਝੰਡੀ। ਭਾਰਤ ਭੂਸ਼ਣ ਆਸ਼ੂ ਨੇ ਅੱਜ ਪੋਸਟ ਸਾਂਝੀ ਕਰਦਿਆਂ ਜਿਸ ਵਿੱਚ ਲਿਖਿਆ ਕਿ ਲੁਧਿਆਣਾ ਪੱਛਮੀ ਦੀ ਆਵਾਜ਼, ਇਸ ਵਾਰ ਆਸ਼ੂ ਬਦਲੇਗਾ ਰਿਵਾਜ। ਕੀ ਆਸ਼ੂ ਨੂੰ ਹਾਈ ਕਮਾਨ ਦੇ ਵੱਲੋਂ ਟਿਕਟ ਮਿਲ ਗਈ ਹੈ? ਹਾਈ ਕਮਾਨ ਦੇ ਵੱਲੋਂ ਹਾਂ ਹੋ ਗਈ ਹੈ? ਜਿਸ ਨੂੰ ਲੈ ਕੇ ਵੱਖ-ਵੱਖ ਕਾਂਗਰਸੀ ਹਲਕਿਆਂ ਦੇ ਵਿੱਚ ਜੋ ਚਰਚਾਵਾਂ ਚੱਲ ਰਹੀਆਂ ਨੇ, ਜੋ ਕਿ ਲੁਧਿਆਣਾ ਪੱਛਮੀ ਦੇ ਵਿੱਚ ਅੰਮ੍ਰਿਤਾ ਵੜਿੰਗ ਵੀ ਦਾਅਵੇਦਾਰੀ ਹੈ ਤੇ ਹੋਰ ਵੀ ਕਾਂਗਰਸ ਦੇ ਲੀਡਰ ਜਿਹੜੇ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲੜਨ ਲਈ ਆਪਣੇ ਵੱਲੋਂ ਟਿਕਟ ਦੀ ਮੰਗ ਕਰ ਰਹੇ ਨੇ। ਸੋ ਦੂਸਰੇ ਪਾਸੇ ਅੱਜ ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇਸ ਦੇ ਬਾਰੇ ਉਹਨਾਂ ਨੇ ਆਪਣੇ ਵੱਲੋਂ ਜੋ ਬਿਆਨ ਦਿੱਤਾ ਹੈ ਕਿ ਲੁਧਿਆਣਾ ਪੱਛਮੀ ਦੀ ਟਿਕਟ ਨੂੰ ਲੈ ਕੇ ਜੋ ਦਾਅਵੇਦਾਰੀਆਂ ਨੇ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਕਿ ਦਾਅਵੇਦਾਰੀਆਂ ਹਾਈ ਕਮਾਨ ਨੂੰ ਭੇਜ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਹਾਈ ਕਮਾਨ ਫੈਸਲਾ ਲਵੇਗੀ, ਉਹ ਸਾਰੇ ਕਾਂਗਰਸ ਨੂੰ ਜਿਹੜਾ ਕਿ ਕਾਂਗਰਸ ਪਾਰਟੀ ਦੇ ਵੱਲੋਂ ਉਸ ਦੇ ਨਾਲ ਚੱਲਿਆ ਜਾਵੇਗਾ ਔਰ ਸਵੀਕਾਰ ਹੋਵੇਗਾ ਕਾਂਗਰਸ ਪਾਰਟੀ ਨੂੰ। ਆਸ਼ੂ, ਜੋ ਭਾਰਤ ਭੂਸ਼ਣ ਆਸ਼ੂ ਨੇ, ਪੰਜਾਬ ਦੇ ਸਾਬਕਾ ਮੰਤਰੀ ਨੇ, ਉਹ ਇਸੇ ਹਲਕੇ ਤੋਂ ਲਗਾਤਾਰ ਦੋ ਵਾਰੀ ਜਿੱਤ ਦਰਜ ਕਰ ਚੁੱਕੇ ਨੇ ਔਰ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਨੇ। ਭਾਰਤ ਭੂਸ਼ਣ ਆਸ਼ੂ ਕਾਰਜਕਾਰੀ ਪ੍ਰਧਾਨ ਨੇ, ਪਰ ਲੋਕ ਸਭਾ ਚੋਣਾਂ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੇ ਵਿਚਕਾਰ ਕੁਝ ਦੂਰੀਆਂ ਵਧੀਆਂ ਹੋਈਆਂ ਨੇ। ਭਾਰਤ ਭੂਸ਼ਣ ਆਸ਼ੂ ਲੋਕ ਸਭਾ ਦੀ ਟਿਕਟ ਚਾਹੁੰਦੇ ਸੀ ਲੁਧਿਆਣੇ ਤੋਂ, ਪਰ ਹਾਈ ਕਮਾਨ ਨੇ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਉਮੀਦਵਾਰ ਬਣਾ ਦਿੱਤਾ। ਭਾਰਤ ਭੂਸ਼ਣ ਆਸ਼ੂ ਹਾਈ ਕਮਾਨ ਤੋਂ ਵੀ ਨਾਰਾਜ਼ ਹੋ ਗਏ ਤੇ ਕਾਂਗਰਸ ਲੀਡਰਸ਼ਿਪ ਤੋਂ ਪੰਜਾਬ ਤੋਂ ਵੀ ਨਾਰਾਜ਼ ਚੱਲ ਰਹੇ ਨੇ ਔਰ ਉਹਨਾਂ ਨੇ ਕਦੇ ਵੀ ਕਾਂਗਰਸ ਦੀ ਕਿਸੇ ਵੀ ਬੈਠਕ ਦੇ ਵਿੱਚ ਹਿੱਸਾ ਨਹੀਂ ਲਿਆ। ਔਰ ਕਾਂਗਰਸ ਦੇ ਨਵੇਂ ਇੰਚਾਰਜ ਜਿਹੜੇ ਕਿ ਭੂਪੇਸ਼ ਬਘੇਲ ਪੰਜਾਬ ਆਉਂਦੇ ਨੇ ਔਰ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਇਕੱਲਿਆਂ ਮਿਲ ਕੇ ਆਪਣੇ ਵੱਲੋਂ ਆਪਣਾ ਸਪਸ਼ਟੀਕਰਨ ਦਿੰਦੇ ਨੇ ਜੋ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣ ਲੜਨ ਵਾਸਤੇ। ਸੋ ਅੱਜ ਉਹਨਾਂ ਨੇ ਉਹ ਪੋਸਟ ਸਾਂਝੀ ਵੀ ਕਰ ਦਿੱਤੀ ਹੈ, ਜੋ ਕਿ ਐਂ ਲੱਗਦਾ ਕਿ ਜਿਵੇਂ ਉਹਨਾਂ ਨੂੰ ਹਾਈ ਕਮਾਨ ਦੇ ਵੱਲੋਂ ਕੋਈ ਹਾਂ ਹੋ ਗਈ ਹੋਵੇ। ਪਰ ਦੂਸਰੇ ਪਾਸੇ ਅੰਮ੍ਰਿਤਾ ਵੜਿੰਗ ਇਸ ਹਲਕੇ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਪਿਛਲੀ ਵਾਰ ਉਹਨਾਂ ਨੇ ਫੇਰੀਆਂ ਨੂੰ ਵੇਖਿਆ ਗਿਆ, ਰਾਜਾ ਵੜਿੰਗ ਜਿਹੜੇ ਲੋਕ ਸਭਾ ਸਾਂਸਦ ਨੇ ਲੁਧਿਆਣਾ ਤੋਂ, ਉਹਨਾਂ ਦਾ ਵੀ ਦਾਅਵਾ ਹੈ ਕਿ ਇੱਕ ਤਾਂ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਵੱਡੇ ਜਿਹੜੇ ਦੋਸ਼ ਲੱਗੇ ਹੋਏ ਨੇ ਵਿਜੀਲੈਂਸ ਦੇ ਵੱਲੋਂ, ਉਹਨਾਂ ਦੇ ਉੱਪਰ ਜਿਹੜੇ ਕਿ ਕਰੋੜਾਂ ਰੁਪਈਆਂ ਦੇ ਘਪਲੇ ਦਾ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, ਭਾਵੇਂ ਉਹ ਜ਼ਮਾਨਤ 'ਤੇ ਬਾਹਰ ਆ ਚੁੱਕੇ ਨੇ, ਪਰ ਕਾਂਗਰਸ ਸਰਕਾਰ ਦੇ ਵਿੱਚ ਜੋ ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ, ਕਾਂਗਰਸ ਨਹੀਂ ਚਾਹੁੰਦੀ ਕਿ ਕੋਈ ਜਿਹੜਾ ਕਿ ਜਨਤਾ ਦੇ ਵਿੱਚ ਜਾ ਕੇ ਸਾਨੂੰ ਐਸੇ ਜਿਹੜੇ ਸਵਾਲ ਜਵਾਬ ਕਰਨ ਲੋਕ ਕਿ ਭ੍ਰਿਸ਼ਟ ਮੰਤਰੀ, ਉਸ ਨੂੰ ਫਿਰ ਤੁਸੀਂ ਟਿਕਟ ਦੇ ਦਿੱਤੀ। ਸੋ ਇਸ ਕਰਕੇ ਰਾਜਾ ਵੜਿੰਗ ਬੜੇ ਸੋਚ ਸੋਚ ਕੇ ਚੱਲ ਰਹੇ ਨੇ ਔਰ ਹਾਈ ਕਮਾਨ ਦੇ ਨਾਲ ਰਾਬਤਾ ਬਣਾਇਆ ਹੋਇਆ ਕਿ ਇੱਥੇ ਉਸ ਉਮੀਦਵਾਰ ਨੂੰ ਟਿਕਟ ਦਿੱਤੀ ਜਾਵੇ ਜਿਹਦੀ ਛਵੀ ਸਾਫ਼ ਸੁਥਰੀ ਹੋਵੇ ਔਰ ਜਿਸ ਦੇ ਉੱਪਰ ਕੋਈ ਵੀ ਦੋਸ਼ ਨਾ ਹੋਵੇ। ਸੋ ਇਸ ਨੂੰ ਲੈ ਕੇ ਰਾਜਾ ਵੜਿੰਗ ਜਿਹੜਾ ਕਿ ਆਪਦੇ ਵੱਲੋਂ ਅਜੇ ਤੱਕ ਭਾਰਤ ਭੂਸ਼ਣ ਆਸ਼ੂ ਦੇ ਨਾਲ ਸਹਿਮਤ ਨਹੀਂ। ਸੋ ਅੰਮ੍ਰਿਤਾ ਵੜਿੰਗ ਜੋ ਕਿ ਗਿੱਦੜਬਾਹਾ ਹਲਕੇ ਤੋਂ ਆਪਣਾ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਸੀ ਉਸਨੇ, ਔਰ ਪਿਛਲੇ ਦਿਨੀ ਅੰਮ੍ਰਿਤਾ ਵੜਿੰਗ ਜੋ ਲੁਧਿਆਣਾ ਦੇ ਵਿੱਚ ਦੇਖੇ ਵੀ ਗਏ ਨੇ ਔਰ ਅੰਮ੍ਰਿਤਾ ਵੜਿੰਗ ਦੇ ਵੱਲੋਂ ਦਾਅਵੇਦਾਰੀ ਵੀ ਠੋਕੀ ਜਾ ਰਹੀ ਹੈ ਔਰ ਰਾਜਾ ਵੜਿੰਗ ਉੱਥੋਂ ਲੋਕ ਸਭਾ ਮੈਂਬਰ ਵੀ ਨੇ ਔਰ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਹੈ, ਜਦੋਂ ਕਿ ਆਮ ਆਦਮੀ ਪਾਰਟੀ ਨੇ ਆਪਣਾ ਇੱਥੇ ਵੱਡਾ ਚਿਹਰਾ ਜੋ ਰਾਜ ਸਭਾ ਮੈਂਬਰ ਹੈ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। ਸੋ ਉਸ ਦੇ ਮੁਕਾਬਲੇ ਵਿੱਚ ਅੰਮ੍ਰਿਤਾ ਵੜਿੰਗ ਜਿਹੜਾ ਕਿ ਟੱਕਰ ਦੇ ਸਕਦੇ ਨੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹੀ ਜਿਹੜਾ ਕਿ ਚਰਚਾ ਦਾ ਬਣਿਆ ਹੋਇਆ ਕਿ ਭਾਰਤ ਭੂਸ਼ਣ ਆਸ਼ੂ ਨੇ ਜੋ ਖੁਰਾਕ ਸਪਲਾਈ ਮੰਤਰੀ ਸੀ ਉਸ ਵਕਤ ਉਹਨਾਂ ਨੇ ਜਿਹੜਾ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੈ, ਜਿਹੜਾ ਕਿ ਲੋਕਾਂ ਦੇ ਹੱਕਾਂ ਦਾ ਡਾਕਾ ਮਾਰਿਆ ਹੈ, ਇਸ ਕਰਕੇ ਤੇ ਕਾਂਗਰਸ ਪਾਰਟੀ ਨੂੰ ਜਿਹੜਾ ਕਿ ਨਿਰਾਸ਼ਾ ਨਾ ਝੱਲਣੀ ਪਵੇ। ਸੋ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਪੰਜਾਬ ਹਾਈ ਕਮਾਨ ਨਹੀਂ ਚਾਹੁੰਦੀ, ਪਰ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਜੋ ਆਪਣੀ ਦਾਅਵੇਦਾਰੀ ਠੋਕ ਚੁੱਕੇ ਨੇ, ਹੁਣ ਆਉਣ ਵਾਲੇ ਕੁਝ ਦਿਨਾਂ ਵਿੱਚ ਇਹ ਫਾਈਨਲ ਹੋਵੇਗਾ। ਉਧਰ ਦੂਸਰੇ ਪਾਸੇ ਬੀਜੇਪੀ ਜਿਹੜੇ ਕਿ ਰਵਨੀਤ ਬਿੱਟੂ ਇਸੇ ਹਲਕੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਲਗਾਅ ਹੈ ਔਰ ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਦੀ ਆਪਸ ਵਿੱਚ ਬਹੁਤ ਦੋਸਤੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਹਲਕਾ ਪੱਛਮੀ ਤੋਂ ਕਾਂਗਰਸ ਨੂੰ ਹਾਰ ਹੁੰਦੀ ਹੈ ਔਰ ਰਵਨੀਤ ਬਿੱਟੂ ਇੱਥੋਂ ਜਿਹੜਾ ਕਿ ਆਪਣੀ ਵੋਟ ਵਧਾ ਜਾਂਦੇ ਨੇ। ਉਸ ਵਕਤ ਤੋਂ ਰਾਜਾ ਵੜਿੰਗ ਦੇ ਨਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਨਹੀਂ ਚੱਲ ਰਹੇ, ਕਿਉਂਕਿ ਰਾਜਾ ਵੜਿੰਗ ਦੇ ਵੱਲੋਂ ਸਿੱਧਾ ਸਿੱਧਾ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਇਹ ਜ਼ਿੰਮੇਵਾਰ ਦੱਸਿਆ ਗਿਆ ਸੀ ਕਿ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਦੇ ਕਾਰਨ ਹੀ ਇਹ ਵੋਟ ਘਟੀ ਏ। ਸੋ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਜੇਕਰ ਕਾਂਗਰਸ ਟਿਕਟ ਦਿੰਦੀ ਏ ਤਾਂ ਇੱਥੇ ਕੀ ਨਤੀਜੇ ਆਉਂਦੇ ਨੇ, ਰਵਨੀਤ ਬਿੱਟੂ ਵੀ ਦਾਅਵੇਦਾਰੀ ਨੇ ਉਹਨਾਂ ਦਾ ਕਿਸ ਉਮੀਦਵਾਰ ਨੂੰ ਇੱਥੇ ਜਿਹੜਾ ਕਿ ਉਮੀਦਵਾਰ ਬਣਾਉਂਦੇ ਨੇ ਔਰ ਭਾਰਤ ਭੂਸ਼ਣ ਆਸ਼ੂ ਜੇਕਰ ਉਮੀਦਵਾਰ ਨਹੀਂ ਬਣਾਉਂਦੀ ਕਾਂਗਰਸ ਤਾਂ ਭਾਰਤ ਭੂਸ਼ਣ ਆਸ਼ੂ ਬੇਸ਼ੱਕ ਬੀਜੇਪੀ ਸ਼ਾਮਲ ਹੋ ਸਕਦੇ ਨੇ ਔਰ ਬੀਜੇਪੀ ਵੱਲੋਂ ਉਹਨਾਂ ਦਾ ਜਿਹੜਾ ਕਿ ਕਿਤੇ ਨਾ ਕਿਤੇ ਬਿੱਟੂ ਨਾਲ ਬਹੁਤ ਜ਼ਿਆਦਾ ਸੈਟਿੰਗਾਂ ਹੋ ਚੁੱਕੀਆਂ ਨੇ। ਸੋ ਭਾਰਤ ਭੂਸ਼ਣ ਆਸ਼ੂ ਨੇ ਤਾਂ ਅੱਜ ਜਿਹੜੀ ਦਾਅਵੇਦਾਰੀ ਠੋਕੀ ਏ ਕਿ ਜੇਕਰ ਹਾਈ ਕਮਾਨ ਦੇ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂਦੀ ਕਾਂਗਰਸ ਵੱਲੋਂ ਤਾਂ ਭਾਰਤ ਭੂਸ਼ਣ ਆਸ਼ੂ ਪੱਕਾ ਬੀਜੇਪੀ ਜਾਣਗੇ। ਔਰ ਦੂਸਰੇ ਪਾਸੇ ਰਾਜਾ ਵੜਿੰਗ ਜਿਹੜੇ ਨੇ ਉਹ ਦਾਅਵੇਦਾਰੀ ਨੂੰ ਕਿਸ ਤਰ੍ਹਾਂ ਲੈਂਦੇ ਨੇ ਔਰ ਹਾਈ ਕਮਾਨ ਕਿਸ ਤਰ੍ਹਾਂ ਇੱਥੇ ਕਿਸ ਉਮੀਦਵਾਰ ਨੂੰ ਟਿਕਟ ਦਿੰਦੀ ਹੈ, ਇਹ ਆਉਣ ਵਾਲੇ ਕੁਝ ਦਿਨਾਂ 'ਚ ਫਾਈਨਲ ਹੋਵੇਗਾ। ਲੇਕਿਨ ਇੱਕ ਵਾਰ ਭਾਰਤ ਭੂਸ਼ਣ ਆਸ਼ੂ ਨੇ ਅੱਜ ਆਪਣੀ ਸਰਗਰਮੀ ਦਿਖਾ ਦਿੱਤੀ ਹੈ, ਆਪਣਾ ਦਾਅਵਾ ਠੋਕ ਦਿੱਤਾ ਹੈ।